ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ। ਜੀ, ਅੱਜ Hoshiarpur ਪੁਲਿਸ ਲਾਈਨਸ ਦੇ ਵਿੱਚ Vardhman Industries, World Cancer Care Organisation and Hoshiarpur Police ਵੱਲੋਂ ਕੋਲੈਬੋਰੇਟਿਵ ਮੈਨਰ ਦੇ ਵਿੱਚ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ। ਇਹਦੇ ਵਿੱਚ ਜੋ ਮੇਨ ਥੀਮ ਹੈਗੀ, ਉਹ ਹੈਗੀ ਕੈਂਸਰ ਅਵੇਅਰਨੈਸ ਐਂਡ ਰੋਕਥਾਮ ਬਾਰੇ। ਉਹਦੇ ਨਾਲ ਨਾਲ general awareness and general checkups ਵੀ ਚੱਲ ਰਹੇ ਹੈ, ਜਿਹਦੇ ਵਿੱਚ ਕਿ ਔਰਥੋ ਦੇ ਐਕਸਪਰਟਸ ਤੇ ਨਾਲ ਦੀ ਨਾਲ ENT, eyes ਦੇ ਸਪੈਸ਼ਲਿਸਟਸ, ਉਹ ਵੀ ਇੱਥੇ ਮੌਜੂਦ ਨੇ। Various type of investigations, blood test ਵਗੈਰਾ ਮੁਫਤ ਕੀਤੇ ਜਾ ਰਹੇ ਹੈ। ਅਵੇਅਰਨੈਸ ਦੇ ਨਾਲ ਡਾਇਗਨੋਸਿਸ ਤੇ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ ਹੈ। ਫ੍ਰੀ ਆਫ ਕਾਸਟ ਮੈਡੀਸਿਨਸ ਵੀ ਦਿੱਤੀ ਜਾ ਰਹੀ ਹੈ, ਨਾਲ ਸਪੈਕਸ ਵੀ ਦਿੱਤੇ ਜਾ ਰਹੇ ਹੈ। ਜਿੱਦਾਂ ਹੁਣ ਮੈਂ ਇੰਟਰੈਕਟ ਕਰ ਰਿਹਾ ਸੀਗਾ ਤੇ ਇਹ 28 ਆਲਰੇਡੀ ਇਹਨਾਂ ਵੱਲੋਂ ਕੈਂਪਸ ਪੂਰੇ Hoshiarpur ਜ਼ਿਲ੍ਹੇ ਦੇ ਵਿੱਚ ਆਲਰੇਡੀ ਲਗਾਏ ਜਾ ਚੁੱਕੇ ਹਨ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆਜ਼ ਦੇ ਵਿੱਚ ਜਾ ਕੇ। ਅੱਜ ਇਹਨਾਂ ਨੇ Hoshiarpur ਸ਼ਹਿਰ ਦੇ ਵਿੱਚ ਲਾਇਆ ਹੈ, ਜਿਹਦੇ ਵਿੱਚ ਕਿ ਪੁਲਿਸ ਫੈਮਿਲੀਜ਼ ਦੇ ਵਾਸਤੇ ਤੇ ਨਾਲ ਦੀ ਨਾਲ ਸਿਵਿਲੀਅਨਸ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਨਿਯੋਤਾ ਦਿੱਤਾ ਸੀਗਾ ਕਿ ਵੀ ਇੱਥੇ ਆ ਕੇ ਇਹਦਾ ਪੁਰਜੋਰ ਇਹਦੀ ਸਕਸੈਸਫੁਲ ਬਣਾਉਣ ਤੇ ਜੋ ਇਹ ਇੱਕ ਅਵੇਅਰਨੈਸ ਐਂਡ ਡਾਇਗਨੋਸਿਸ ਕੈਂਪ ਹੈ, ਇਹਦਾ ਪੂਰਾ ਲਾਭ ਉਠਾਉਣ।